ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਵਨੀਤ ਧਾਲੀਵਾਲ ਤੁਹਾਡਾ ਸਭ ਦਾ ਆਪਣੇ ਕਬੱਡੀ ਇਨਫਾਰਮਰ ਚੈਨਲ ਤੇ ਸਵਾਗਤ ਕਰਦੀ ਹਾਂ ਜੀ। ਉਮੀਦ ਹੈ ਤੁਸੀਂ ਸਾਰੇ ਰੱਬ ਦੀ ਕਿਰਪਾ ਨਾਲ ਰਾਜੀ ਖੁਸ਼ੀ ਚੜ੍ਹਦੀ ਕਲਾ 'ਚ ਹੋਵੋਗੇ। ਜੇਕਰ ਕੋਈ ਵੀਰ ਮੇਰੇ ਚੈਨਲ ਤੇ ਪਹਿਲੀ ਵਾਰ ਆਇਆ ਹੈ ਜੀ, ਤਾਂ ਉਹ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੇ ਅਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨ ਦਾ ਤੁਹਾਡਾ ਸਭ ਦਾ ਫਰਜ਼ ਬਣਦਾ ਹੀ ਹੈ ਜੀ। ਅੱਜ ਆਪਾਂ ਸਤਾਈ ਨਵੰਬਰ ਦੋ ਹਜ਼ਾਰ ਪੱਚੀ ਨੂੰ ਹੋਣ ਵਾਲੇ ਵੱਖ-ਵੱਖ ਕਬੱਡੀ ਕੱਪਾਂ ਬਾਰੇ ਗੱਲਬਾਤ ਕਰਾਂਗੇ ਜੀ। ਉਹਨਾਂ ਦਾ ਵੇਰਵਾ ਕੁਛ ਇਸ ਪ੍ਰਕਾਰ ਹੈ। ਇਹ ਕਬੱਡੀ ਕੱਪ ਰੈਲੋ ਨੇੜੇ ਆਨੰਦਪੁਰ ਕਲੌੜ ਵਿਖੇ ਕਰਵਾਇਆ ਜਾਵੇਗਾ ਜੀ। ਇੱਥੇ ਅੱਜ ਕਬੱਡੀ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ ਇਕਾਹਠ ਹਜ਼ਾਰ ਅਤੇ ਦੂਜਾ ਇਨਾਮ ਇਕਵੰਜਾ ਹਜ਼ਾਰ ਹੋਵੇਗਾ ਜੀ। ਬੈਸਟਾਂ ਨੂੰ ਇੱਥੇ ਐਲਈਡੀਆਂ ਦਿੱਤੀਆਂ ਜਾਣਗੀਆਂ ਜੀ। ਸੈਮੀਫਾਈਨਲ ਦੇ ਬੈਸਟਾਂ ਨੂੰ ਇੱਥੇ ਵਾਸ਼ਿੰਗ ਮਸ਼ੀਨਾਂ ਦਿੱਤੀਆਂ ਜਾਣਗੀਆਂ ਜੀ। ਸੈਮੀਫਾਈਨਲ ਹਾਰਨ ਵਾਲੀਆਂ ਟੀਮਾਂ ਨੂੰ ਇੱਥੇ ਇਕਹੱਤਰ ਇਕਹੱਤਰ ਸੌ ਅਤੇ ਕੁਆਟਰ ਫਾਈਨਲ ਹਾਰਨ ਵਾਲੀਆਂ ਟੀਮਾਂ ਨੂੰ ਇੱਥੇ ਇਕਾਹਠ ਇਕਾਹਠ ਸੌ ਦਿੱਤਾ ਜਾਵੇਗਾ ਜੀ। ਇਹ ਕਬੱਡੀ ਕੱਪ ਵੀਰ ਖੁਰਦ ਮਾਨਸਾ ਵਿਖੇ ਕਰਵਾਇਆ ਜਾਵੇਗਾ ਜੀ। ਇੱਥੇ ਅੱਜ ਓਪਨ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ ਇਕੱਤੀ ਹਜ਼ਾਰ ਅਤੇ ਦੂਜਾ ਇਨਾਮ ਇੱਕੀ ਹਜ਼ਾਰ ਹੋਵੇਗਾ ਜੀ। ਬੈਸਟਾਂ ਨੂੰ ਇੱਥੇ ਸਰਪ੍ਰਾਈਜ਼ ਦਿੱਤੇ ਜਾਣਗੇ ਜੀ। ਇਹ ਇੱਥੇ ਅੱਜ ਪੈਂਹਠ ਕਿਲੋ ਵਜ਼ਨੀ ਕਬੱਡੀ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ ਇਕਾਹਠ ਸੌ ਅਤੇ ਦੂਜਾ ਇਨਾਮ ਇਕਵੰਜਾ ਸੌ ਹੋਵੇਗਾ ਜੀ। ਇਸ ਮੈਚ ਦਾ ਲਾਈਵ ਪੀਬੀ ਇਕੱਤੀ ਮਾਨਸਾ ਤੇ ਚੱਲੇਗਾ ਜੀ। ਦਰਸ਼ਕ ਵੀਰ ਇਸ ਮੈਚ ਦਾ ਲਾਈਵ ਆਨੰਦ ਮਾਣ ਸਕਦੇ ਹਨ। ਇਹ ਕਬੱਡੀ ਕੱਪ ਬੰਬੀਹਾ ਬਠਿੰਡਾ ਵਿਖੇ ਕਰਵਾਇਆ ਜਾਵੇਗਾ ਜੀ। ਇੱਥੇ ਅੱਜ ਵਜ਼ਨੀ ਕਬੱਡੀ ਦੇ ਮੈਚ ਕਰਵਾਏ ਜਾਣਗੇ। ਚਾਲੀ ਕਿਲੋ ਵਜ਼ਨੀ ਕਬੱਡੀ ਦਾ ਪਹਿਲਾ ਇਨਾਮ ਇੱਕੀ ਸੌ ਅਤੇ ਦੂਜਾ ਇਨਾਮ ਗਿਆਰਾਂ ਸੌ ਹੋਵੇਗਾ ਜੀ। ਪੈਂਹਠ ਕਿਲੋ ਵਜ਼ਨੀ ਕਬੱਡੀ ਦਾ ਪਹਿਲਾ ਇਨਾਮ ਇਕਵੰਜਾ ਸੌ ਅਤੇ ਦੂਜਾ ਇਨਾਮ ਇਕੱਤੀ ਸੌ ਹੋਵੇਗਾ ਜੀ। ਪਚੱਤਰ ਕਿਲੋ ਵਜ਼ਨੀ ਕਬੱਡੀ ਦਾ ਪਹਿਲਾ ਇਨਾਮ ਇੱਕੀ ਹਜ਼ਾਰ ਅਤੇ ਦੂਜਾ ਇਨਾਮ ਪੰਦਰਾਂ ਹਜ਼ਾਰ ਹੋਵੇਗਾ ਜੀ। ਵਜ਼ਨੀ ਕਬੱਡੀ ਦੇ ਬੈਸਟਾਂ ਨੂੰ ਇੱਥੇ ਐਲਈਡੀਆਂ ਦਿੱਤੀਆਂ ਜਾਣਗੀਆਂ ਜੀ। ਇੱਥੇ ਅੱਜ ਲੜਕੀਆਂ ਦੇ ਸ਼ੋਅ ਮੈਚ ਵੀ ਕਰਵਾਏ ਜਾਣਗੇ। ਇਹ ਕਬੱਡੀ ਕੱਪ ਪਿੰਡ ਮਹਿਰਾਜ ਬਠਿੰਡਾ ਵਿਖੇ ਕਰਵਾਇਆ ਜਾਵੇਗਾ ਜੀ। ਇੱਥੇ ਅੱਜ ਵਜ਼ਨੀ ਕਬੱਡੀ ਦੇ ਮੈਚ ਕਰਵਾਏ ਜਾਣਗੇ। ਖਿਡਾਰੀ ਵੀਰ ਪੋਸਟਰ ਵੇਖ ਕੇ ਸੰਪਰਕ ਕਰ ਸਕਦੇ ਹਨ। ਉਮੀਦ ਹੈ ਤੁਹਾਨੂੰ ਸਭ ਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੈ ਜੀ। ਤੁਹਾਡਾ ਸਭ ਦਾ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦਾ ਫਰਜ਼ ਬਣਦਾ ਹੀ ਹੈ ਜੀ। ਧੰਨਵਾਦ।